ਸਾਰੇ ਹੀ ਕੇਡਰ ਨੂੰ ਜੋ 2364 5994 ਨਾਲ ਜੁੜੇ ਹੋਏ ਹਨ, ਸਭ ਨੂੰ ਸਤਿ ਸ਼੍ਰੀ ਅਕਾਲ। ਤਾਂ ਅੱਜ ਆਪਾਂ ਇਸ ਆਡੀਓ ਦੇ ਮਾਧਿਅਮ ਰਾਹੀਂ ਗੱਲ ਕਰਾਂਗੇ 2364 5994 ਦੀ, ਜੋ ਸਰਕਾਰ ਅਤੇ ਡਿਪਾਰਟਮੈਂਟ ਵੱਲੋਂ ਲਗਾਤਾਰ ਕਾਡਰ ਨਾਲ ਇੱਕ ਖੇਡ ਖੇਡੀ ਜਾ ਰਹੀ ਹੈ, ਉਸ ਬਾਰੇ। ਤਾਂ 2-4 ਦਿਨ ਪਹਿਲਾਂ ਇੱਕ ਲੈਟਰ ਜਾਰੀ ਹੁੰਦਾ ਹੈ, ਜਿਹਦੇ ਵਿੱਚ ਡੀਓ ਸਾਹਿਬ ਨੂੰ ਇਹ ਹਦਾਇਤ ਕੀਤੀ ਜਾਂਦੀ ਹੈ, ਪੰਜਾਬ ਦੇ ਸਾਰੇ ਡੀਓਜ਼ ਨੂੰ, ਕਿ ਉਹ ਆਪਣੇ ਨਾਲ ਲੈਪਟਾਪ ਵਗੈਰਾ ਲੈ ਕੇ ਆਉਣਗੇ ਤਾਂ ਜੋ ਨਿਯੁਕਤੀ ਦਾ ਕੰਮ ਹੈ ਉਹ ਜਲਦੀ ਸਿਰੇ ਚੜ੍ਹਾਇਆ ਜਾ ਸਕੇ। ਠੀਕ ਹੈ, ਉਹਨਾਂ ਦੇ ਸਾਈਨ ਹੈ ਜਿਹੜੇ ਉਹ ਹੋਣਗੇ ਸਟੇਸ਼ਨ ਅਲੋਟਮੈਂਟ ਦੇ। ਤੇ ਉਸੇ ਹੀ ਸ਼ਾਮ ਉਸੇ ਲੈਟਰ ਨੂੰ ਮੁਲਤਵੀ ਕਰ ਦਿੱਤਾ ਜਾਂਦਾ ਅਗਲੇ ਹੁਕਮਾਂ ਤੱਕ। ਤਾਂ ਅੱਜ ਸਰਕਾਰ ਵੱਲੋਂ ਇੱਕ ਫਿਰ ਡਿਪਾਰਟਮੈਂਟ ਵੱਲੋਂ ਲੈਟਰ ਜਾਰੀ ਕੀਤਾ ਜਾਂਦਾ ਹੈ, ਜਿਸ ਵਿੱਚ ਉਹੀ ਸੇਮ ਗੱਲਾਂ ਰਿਪੀਟ ਕੀਤੀਆਂ ਗਈਆਂ ਵੀ ਸਾਰੇ ਡੀਓਜ਼ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ 16/3 ਨੂੰ ਉਹ ਛੇਵੀਂ ਮੰਜ਼ਲ ਡੀਪੀਆਈ ਦਫ਼ਤਰ ਪਹੁੰਚਣਗੇ, ਆਪਣੇ ਨਾਲ ਆਪਣਾ ਲੈਪਟਾਪ, ਰਿਮ, ਠੀਕ ਹੈ, ਹੋਰ ਜੋ ਲੋੜੀਂਦੀ ਸਮੱਗਰੀ ਉਹ ਲੈ ਕੇ ਆਉਣਗੇ, ਤਾਂ ਜੋ ਉਹਨਾਂ ਦੇ ਸਾਈਨ ਆ ਜਿਹੜੇ ਉਹ ਸਟੇਸ਼ਨ ਅਲਾਟਮੈਂਟ ਜਦੋਂ ਕੀਤੇ ਜਾਂਦੇ ਆ ਉਹਨਾਂ ਤੇ ਹੋ ਜਾਣ। ਤਾਂ ਇਹ ਹੁਣ ਖੇਡ ਸੱਚਮੁੱਚ ਹੀ ਸਰਕਾਰ ਨੇ ਇਰਾਦਾ ਬਣਾ ਲਿਆ ਹੈ ਕਿ 2364 5994 ਨੂੰ ਨਿਯੁਕਤੀ ਪੱਤਰ ਦੇਣ ਦਾ, ਜਾਂ ਫਿਰ ਹਲੇ ਵੀ ਇਹ ਆਸ ਕਿਆਈ ਹੈ ਕਿ ਸਿਰਫ 18 ਤਰੀਕ ਨੂੰ ਕੇਜਰੀਵਾਲ ਸਾਹਿਬ ਦੀ ਰੈਲੀ ਹੈ, ਉਸ ਨੂੰ ਹੀ ਟਪਾਉਣ ਵਾਸਤੇ ਸਾਰਾ ਤਾਮਝਾਮ ਜਾਂ ਲੈਟਰਾਂ ਕੱਢੀਆਂ ਜਾ ਰਹੀਆਂ ਹਨ। ਜੇਕਰ ਸੱਚਮੁੱਚ ਸਰਕਾਰ ਨੇ ਸਟੇਸ਼ਨ ਅਲਾਟਮੈਂਟ ਕਰਨ ਦੀ ਸੋਚ ਲਿਆ ਹੈ ਤਾਂ ਇਹ ਬਹੁਤ 2364 5994 ਕਾਡਰ ਲਈ ਬਹੁਤ ਖੁਸ਼ੀ ਦੀ ਗੱਲ ਹੈ। ਪਰ ਜੇਕਰ ਫਿਰ ਇੱਕ ਵਾਰ ਸਰਕਾਰ ਇਹ ਸੋਚ ਰਹੀ ਹੈ ਕਿ 2364 5994 ਨਾਲ 18 ਤਰੀਕ ਤੱਕ ਇਹ ਖੇਡ ਖੇਡੀ ਜਾਵੇ ਅਤੇ ਉਸ ਤੋਂ ਬਾਅਦ ਫਿਰ ਕੋਈ ਲਾਰਾ ਲਾ ਕੇ ਟਾਈਮ ਟਪਾ ਦਿੱਤਾ ਜਾਵੇ, ਤਾਂ ਇਹ ਸਰਕਾਰ ਲਈ ਬਹੁਤ ਮਾੜੀ ਗੱਲ ਹੈ। ਤਾਂ ਇਸ ਤੋਂ ਬਾਅਦ ਕੇਡਰ ਨੂੰ ਔਰ ਯੂਨੀਅਨ ਨੂੰ ਬੜੇ ਤਗੜੇ ਪੱਧਰ ਤੇ ਸੋਚ ਵਿਚਾਰ ਕਰਨਾ ਪੈਣਾ ਹੈ ਵੀ ਇਹ ਜਿਹੜੀ ਸਰਕਾਰ ਹੈ, ਕਿਉਂਕਿ ਇਹ ਸਰਕਾਰ ਹੈ ਜੋ ਲਾਰੇਬਾਜ਼ ਸਰਕਾਰ ਹੈ ਔਰ ਇਸ ਤੇ ਯਕੀਨ ਕਰਨਾ ਕਿਤੇ ਨਾ ਕਿਤੇ ਆਪਣੇ ਆਪ ਨੂੰ ਧੋਖਾ ਦੇਣ ਵਾਲੀ ਗੱਲ ਹੈ। ਤਾਂ ਹੁਣ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਕਿ ਸੱਚਮੁੱਚ ਹੀ ਸਰਕਾਰ ਹੈ ਜਿਹੜੀ 2364 5994 ਕਾਡਰ ਨੂੰ ਨਿਯੁਕਤੀ ਪੱਤਰ ਦੇ ਕੇ, ਸਟੇਸ਼ਨ ਅਲਾਟਮੈਂਟ ਕਰਕੇ ਨਿਯੁਕਤੀ ਪੱਤਰ ਦੇ ਕੇ ਵਾਕਈ ਹੀ ਸਕੂਲਾਂ ਵਿੱਚ ਭੇਜਦੀ ਹੈ, ਜਾਂ 18 ਤਰੀਕ ਦੀ ਡੰਗ ਟਪਾਊ ਇੱਕ ਨੀਤੀ ਦੇ ਤਹਿਤ ਇਹ ਲੈਟਰ ਕੱਢਿਆ ਗਿਆ ਹੈ। ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਤਦ ਤੱਕ ਦੇਖਦੇ ਹਾਂ। ਔਰ ਅਗਲੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਕਿ ਜਿਹੜੀ ਕੋਈ ਹਰ ਇਨਫੋਰਮੇਸ਼ਨ ਹੈ ਉਹ ਤੁਹਾਡੇ ਤੱਕ ਪਹੁੰਚਦੀ ਰਹੇ। ਬਾਕੀ ਸਰਕਾਰ ਦੀ ਜੋ ਨੀਅਤ ਤੇ ਨੀਤੀ ਹੈ, ਉਹ ਤੋਂ ਤੁਸੀਂ ਜਾਣਦੇ ਹੋ, ਸਮਝਦੇ ਹੋ। ਤਾਂ ਹੁਣ ਇਹ ਵੇਖਣ ਵਾਲੀ ਗੱਲ ਹੋਵੇਗੀ ਕਿ 16 ਤਰੀਕ ਨੂੰ ਜੇਕਰ ਡੀਓ ਆਉਂਦੇ ਨੇ ਜਾਂ ਨਹੀਂ, ਤਾਂ ਦੇਖਾਂਗੇ। ਧੰਨਵਾਦ।